ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਜ਼ਿਲ੍ਹੇ ਬਠਿੰਡੇ ਦੀ ਹੋਈ ਹੈ ਜੀ। ਗੱਲਬਾਤ ਕਰਾਵਾਂ, ਪਿੰਡ ਕਿਹੜਾ, ਨਾਮ ਕੀ ਹੈ, ਲੋਕਲ ਵੀਡੀਓ ਆ। ਠੀਕ ਹੈ ਜੀ। ਤਿੰਨ ਆਪਾਂ ਤੁਹਾਨੂੰ ਝੋਟੀਆਂ ਪਲੂਣ ਦਿਖਾ ਦਾਂਗੇ, ਗੱਲਬਾਤ ਸਾਰੀ ਕਰਾ ਦਾਂਗੇ, ਕਿੰਨੇ ਕੁ ਦਿਨ ਬਾਕੀ ਆ, ਤਿੰਨੇ ਗੱਭਣਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਜੀ?
ਹਾਂਜੀ ਵਧੀਆ ਜੀ।
ਪਹਿਲਾਂ ਤਾਂ ਨੰਬਰ ਬੋਲੋ ਜੀ, ਇਧਰਲੀ ਸਾਈਡ ਆ ਜਾਓ।
79736 64363 ਵੀਰੇ।
ਦੁਬਾਰਾ ਫੇਰ ਬੋਲੋ।
79736 64363।
64363, ਪਿੰਡ ਆਪਣਾ ਜੀ?
ਚੁੱਘੇ ਖੁਰਦ ਜੀ।
ਚੁੱਘੇ ਖੁਰਦ ਤੇ ਬਠਿੰਡਾ ਜ਼ਿਲ੍ਹਾ?
ਹਾਂ, ਬਠਿੰਡਾ ਜ਼ਿਲ੍ਹਾ ਜੀ।
ਤੇ ਤਹਿਸੀਲ ਵੀ ਬਠਿੰਡੇ?
ਬਠਿੰਡਾ ਜੀ।
ਬਠਿੰਡੇ ਤੋਂ ਕਿੰਨੇ ਕਿਲੋਮੀਟਰ ਆ ਵੀਰੇ?
ਬਠਿੰਡੇ ਤੋਂ 14 ਕਿਲੋਮੀਟਰ ਹੈ ਜੀ।
ਮਲੋਟ ਰੋਡ ਤੇ ਆ ਜਾਂਦਾ ਹਨਾ?
ਹਾਂਜੀ।
ਓਕੇ।
ਹਾਂ, ਬਹਿਮਣ ਦੇ ਨਾਲ ਹੀ ਹੈ।
ਬਹਿਮਣ ਦੇ ਨਾਲ, ਓਕੇ ਜੀ। ਤੇ ਬਾਈ ਆਪਣਾ ਕੋਈ ਵਪਾਰ ਦਾ ਕੰਮ ਤਾਂ ਹੈ ਨਹੀਂ ਹਨਾ?
ਨਹੀਂ ਜੀ, ਘਰ ਦੇ ਜੀ।
ਘਰ ਦੀਆਂ ਆਪਣੀਆਂ। ਫਿਰ ਇਕੱਠੀਆਂ ਹੀ ਤਿਆਰ ਹੋ ਗਈਆਂ ਤਿੰਨ?
ਹਾਂਜੀ, ਤਿੰਨੇ ਇਕੱਠੀਆਂ ਹੀ ਸਾਹਨ ਲਿਆਂਦਾ ਸੀਗਾ ਜੀ, ਇਕੱਠੀਆਂ ਹੀ ਬਣ ਗਈਆਂ।
ਓਕੇ। ਤੇ ਤਿੰਨੇ ਹੀ ਪਲੂਣ ਪਹਿਲਣਾ?
ਹਾਂਜੀ।
ਤੇ ਉਮਰ ਅੰਦਾਜ਼ਾ ਕਿੰਨੀ ਕੁ ਹੋਊ ਵੀਰੇ ਇਹਨਾਂ ਦੀ?
ਉਮਰ ਯਾਦ ਤਾਂ ਹੈ ਨਹੀਂ ਵੀਰੇ, ਐਸਟੀਮੇਟ ਜਾਂ ਇਹਦੀ ਉਮਰ ਝੋਟੀ ਦੀ 3.5 ਸਾਲ ਹੋਊਗੀ।
ਚਲੋ ਇਹਦੇ ਬਾਰੇ ਗੱਲ ਕਰ ਲਈਏ। ਜਿਹੜੀ ਆਪਾਂ ਪਹਿਲੇ ਨੰਬਰ ਤੇ ਬਾਈ ਝੋਟੀ ਦੇਖੀ ਜਾਂਦੇ ਆ, ਕਿੰਨੇ ਦਿਨ ਕੱਟ ਜੂਗੀ?
ਹੂੰ ਜੀ। ਇਹ ਵੀਰੇ ਇਹਦਾ 20 ਦਿਨ ਰਹਿੰਦੇ ਵਾਲੇ ਬਾਕੀ।
20 ਦਿਨ ਬਾਕੀ। ਤੇ ਭਾਰ ਪਿੱਛੇ ਦੀ ਓਕੇ ਜਮਾ?
ਜਮਾ ਓਕੇ ਆ ਵੀਰੇ, ਗਾਰੰਟੀ ਹੋਊਗੀ ਫੁੱਲ ਆਪਣੀ।
ਖੋਲੋ ਜਿਹੜਾ ਤੋਰਾ ਕਰਾ ਕੇ ਖੋਲੋ, ਤੋਰਾ ਤਾਰਾ ਕਰਾ ਕੇ ਚੱਕ। ਚੰਗੀਆਂ ਆ ਗਈਆਂ ਜੀ, ਵੱਡੇ ਸਾਈਜ਼ ਦੀ ਆ ਗਈ। ਮੁੱਲ, ਰੇਟ, ਡਿਟੇਲ ਸਾਰਾ ਕੁਝ ਵੀਡੀਓ ਦੇ ਵਿੱਚ ਹੋਊਗਾ, ਐਂਡ ਤਾਈਂ ਸਾਰੀ ਵੀਡੀਓ ਦੇਖ ਲਿਓ। ਤੇ ਚੰਗੇ ਵੱਡੇ ਸਾਈਜ਼ ਦੀ ਆ ਗਈ, ਲੇਵਾ ਚੰਗਾ ਤਿਆਰ ਕਰਨ ਲੱਗੀ ਵੀ ਹੈ ਜੀ। ਆਹ ਦੇਖੋ, ਕੁਆਲਿਟੀ ਕਰੋ ਚੈੱਕ। ਆਹ ਦੇਖੋ ਜੀ, ਥਣ ਭਾਂਡੇ ਦੀ ਪੂਰੀ ਸਾਫ਼। ਅੱਛਾ, ਦਿਨ ਫਿਰ ਕਿੰਨੇ ਘੱਟ ਜੂ ਬਾਈ?
20 ਦਿਨ ਰਹਿ ਗਏ ਬਾਈ ਬਾਕੀ।
ਬਾਕੀ 20 ਦਿਨ ਹਜੇ ਪਏ ਆ। ਬਾਕੀ ਦੀ ਗੱਲ, ਖੇਤੀਬਾੜੀ ਵਾਲੇ ਬੰਦੇ ਆ, ਨਾਲ ਪਸ਼ੂ ਜ਼ਰੂਰ ਪਾਲ ਲੈਂਦੇ ਆ ਹਨਾ। ਤੇ ਬਾਈ ਮੁੱਲ ਪਹਿਲਣ?
ਇਹ ਹੋ ਸਕਦਾ 5-4 ਦਿਨ ਘੱਟ ਵੀ ਕੱਢ ਸਕਦੀ ਹੈ, ਵੱਧ ਵੀ ਬਾਈ।
ਵੱਧ ਵੀ। ਕੀ ਮੁੱਲ ਆ ਪਹਿਲੇ ਨੰਬਰ ਵਾਲੀ ਝੋਟੀ ਦਾ?
ਇਹਦਾ ਵੀਰੇ 1.5 ਲੱਖ ਰੁਪਏ ਜੀ।
ਮਾਨਤਾਨ ਤਾਂ ਖੁੱਲਾ ਹੋ ਜੂ ਮੌਕੇ ਤੇ, ਕੋਈ ਉਵੇਂ ਗੱਲ ਨਹੀਂ, ਕਿਉਂਕਿ ਕਿਹੜਾ ਬਾਈ ਦੀਆਂ ਲਈਆਂ ਵੀਆਂ ਲੋਕਲ ਤੇ ਘਰ ਦੀਆਂ ਝੋਟੀਆਂ।
ਹਾਂ ਹਾਂ, ਹੋ ਜੂਗਾ ਵੀਰੇ। ਹਾਂ, ਆਪਦੀਆਂ ਹੀ ਆ ਵੀਰੇ।
ਆਹ ਦੇਖੋ ਜੀ, ਜੇ ਤੁਸੀਂ ਨੇੜੇ ਆ ਕੇ ਦੇਖੋਗੇ ਨਾ, ਤੁਹਾਨੂੰ ਪਤਾ ਲੱਗੂ ਵੱਡੀਆਂ ਝੋਟੀਆਂ ਚੋਂ ਆ ਗਈ ਜੀ, ਛੋਟੀ ਨਾ ਮੰਨ ਕੇ ਆਇਓ। ਨਾਲ ਖੜੀ ਵੀਰੇ, ਤੇਰਾ ਵੀ ਕੱਦ 6 ਫੁੱਟ ਆ ਨਾ?
ਹਾਂ ਵੀਰੇ।
ਨਾਲ ਖੜੀਆਂ ਦੇ ਬਰਾਬਰ ਮਾੜਾ ਚੈੱਕ ਕਰਾ ਦਈਏ ਆਪਾਂ। ਓਕੇ, ਡੇਢ ਚ ਤੁਹਾਡਾ ਮਾਨਤਾਨ ਹੋ ਜਾਣਾ ਬਾਈ। ਹੁਣ 2 ਨੰਬਰ ਝੋਟੀ ਜਿਹੜੀ ਆਪਾਂ ਦੇਖੀ ਜਾਂਦੇ, ਇਹਦੀ ਕੀ ਡਿਟੇਲ ਆ, ਕਿੰਨੇ ਦਿਨ ਬਾਕੀ ਆ, ਪਹਿਲਣੀ ਇਹ ਸੂਰੇ ਆ?
ਹਾਂਜੀ। ਇਹਦੇ 15 ਕੁ ਦਿਨ ਹੀ ਰਹਿੰਦੇ ਵੀਰੇ।
ਖੋਲੋ ਜੀ ਇਹਨੂੰ ਵੀ, ਤੋਰਾ ਕਰਾ ਕੇ ਚੈੱਕ। ਆਹ ਦੇਖੋ ਜੀ, ਜੇ ਸਮੀ ਪਲੀ ਦੀ ਗੱਲ ਕਰਕੇ, ਚੰਗੀ ਸਮੀ ਪਲੀ ਵੀ ਆ। 15 ਦਿਨ ਬਾਈ ਇਹਦੇ?
ਹਾਂ ਵੀਰੇ।
ਉਮੀਦ ਆਪਾਂ ਦੁੱਧ ਦੀ ਕਿੰਨੀ ਕੁ ਲਾ ਸਕਦੇ ਆ ਇਹਨਾਂ ਤੋਂ?
ਉਮੀਦ ਵੀਰੇ ਪਹਿਲਾਂ ਜਿਹੜੀ ਉਹ ਚੋਂ ਮੱਝ ਦੀ ਉਹ ਮਾਂ ਸੀਗੀ, ਉਹਨੇ ਦਿੱਤਾ ਸੀਗਾ ਦੁੱਧ 16-17 ਕਿੱਲੋ।
ਓਕੇ, ਇਹ ਵੀ ਪਹਿਲੀ ਵਾਰੀ ਚੰਗੇ ਹੀ ਕੱਢੂਗੀ ਹਨਾ।
ਉਹ ਮੱਝ ਖੜੀ ਅੰਦਰ, ਉਹ ਮੱਝ ਦੀ ਕੱਟੀਆਂ ਹੀ ਆ।
ਓਕੇ ਜੀ, ਘਰ ਦੀ ਮੱਝ ਕੋਲੇ ਖੜੀ ਆ, ਬੰਨ ਦਿਓ ਵੀਰੇ ਇਹਨੂੰ ਵੀ।
ਦੋ ਤਾਂ ਉਹ ਮੱਝ ਦੀਆਂ ਕੱਟੀਆਂ ਹੀ ਆ, ਉਹ ਜਿਹੜੀ ਅੰਦਰ ਖੜੀ ਆ।
ਓਕੇ ਜੀ, ਓਕੇ ਜੀ, ਦਿਖਾ ਦਿਆਂਗੇ, ਕੋਈ ਗੱਲ।
ਮਾੜਾ ਦਿਖਾ ਦਿਓ, ਉਹ ਵੀ ਬਹੁਤ ਵਧੀਆ ਆ ਗਈ।
ਤੇ ਬਾਈ ਇਹਦੀ ਕੀ ਰੇਟ ਆ?
ਇਹਦਾ ਬਈ 1.20 ਆ।
1.20 ਯਾਰ, ਸਮੀ ਬਲੀ ਵੀ ਬਹੁਤਾ, ਸਿੰਗ ਥੱਲੇ ਦੀ ਇੱਕ ਨੰਬਰ, ਭਾਰ ਪਿੱਛੇ ਦੀ ਵੀ ਓਕੇ ਆ।
ਹਾਂ ਵੀਰੇ, ਓਕੇ। ਜਮਾ ਫੁੱਲ ਗਾਰੰਟੀ ਆ।
ਤੇ ਹੁਣ ਵੀਰੇ ਲਾਸਟ ਵਾਲੀ ਝੋਟੀ ਜਿਹੜੀ ਆਪਾਂ ਦੇਖੀ ਜਾਂਦੇ ਆ, ਚੰਗੀਆਂ ਬਰੀਕੀਆਂ ਚ ਆ ਗਈ, ਤੇ ਇਹਦੀ ਕੀ ਡਿਟੇਲ ਆ?
ਕਿਹੜੀ ਦੇ ਸਾਈਡ ਵਾਲੀ ਦੀ ਵੀਰੇ?
ਹਾਂ ਲਾਸਟ ਵਾਲੀ, ਹਾਂ ਵੀਰੇ।
ਇਹਦਾ 95,000 ਰੁਪਇਆ ਵੀਰੇ।
ਮੁੱਲ 95,000 ਆ ਗਿਆ। ਤੇ ਦਿਨ ਕਿੰਨੇ ਬਾਕੀ ਆ ਬਾਈ?
ਇਹਦੇ ਦਿਨ 15 ਕੁ ਦਿਨ ਰਹਿ ਗਏ ਜੀ।
ਖੋਲੋ ਜੀ ਇਹਨੂੰ ਵੀ, ਤੋਰਾ ਕਰਾ ਦਈਏ ਚੈੱਕ।
10 15 ਦਿਨ ਬਸ ਉਹਦੇ ਕੁਛ ਹੀ ਇਕੱਠੀਆਂ ਹੀ ਬਣੀਆਂ।
ਜਮਾਂ ਜਾਇ ਰੇਟ, ਚੰਗੇ ਥਣ ਦੀ, ਚੰਗੇ ਹਵਾਨੇ ਦੀ ਤਿਆਰ ਹੋਣਾ, 10 ਦਿਨ ਬਾਕੀ।
10। ਹਾਂ।
ਦੁੱਧ ਬਾਕੀ ਤੁਸੀਂ ਆਪਦਾ ਹਿਸਾਬ ਆਪੇ ਲੈ ਲੈਣਾ ਜਿੰਨਾ ਕੁ ਬਾਈ ਨੇ ਦੱਸਿਆ ਕੱਢਣਗੀਆਂ, ਕਿਉਂਕਿ ਪਹਿਲਣ ਪਸ਼ੂ ਦਾ ਕੋਈ ਪਤਾ ਨਹੀਂ ਹੁੰਦਾ ਕਿੰਨਾ ਦੁੱਧ ਕੱਢੇ ਤੇ ਕਿੱਧਰ ਨੂੰ ਗੱਲ ਜਾਵੇ।
ਹਾਂਜੀ।
ਆਹ ਦੇਖੋ ਜੀ,
ਪਹਿਲਾਂ ਤਾਂ ਸੂਈ ਹੋਵੇ ਫਿਰ ਤਾਂ ਪਤਾ ਲੱਗ ਜਾਂਦਾ।
ਹਾਂ ਤੇ ਦੁੱਧ ਕੱਢਣਾ ਹੀ ਕੱਢਣਾ ਹੁੰਦਾ, ਕਿਉਂਕਿ ਪਹਿਲਣ ਦੇ ਵਿੱਚ ਕੋਈ ਵੜਿਆ ਨਹੀਂ ਹੁੰਦਾ। ਆਹ ਦੇਖੋ ਜੀ, ਇਹ ਵੀ ਚੰਗੀ ਹੈਗੀ, ਮੁੱਲ ਜਮਾਂ ਜਾਇਜ਼ ਹੈਗੇ ਝੋਟੀਆਂ ਦੇ ਹਿਸਾਬ ਨਾਲ। ਜਿਹੜੀ ਪਹਿਲੇ ਨੰਬਰ ਤੇ ਤੁਹਾਨੂੰ ਝੋਟੀ ਦਿਖਾਈ ਆ, ਫੁੱਲ ਵੱਡੇ ਕੱਦ ਕਾਠ ਦੀ ਤੁਹਾਨੂੰ ਝੋਟੀ ਦਿਖਾਈ ਆ, ਤੇ ਇਹਦਾ 95,000 ਰੁਪਇਆ, ਇਹਦਾ 1,20,000 ਰੁਪਇਆ, ਤੇ ਵੱਡੀ ਝੋਟੀ ਦਾ 1.5 ਆ। ਮਾਨ ਤਾਨ ਤੁਹਾਡਾ ਜ਼ਰੂਰ ਹੋ ਜਾਣਾ। ਨੰਬਰ ਬਾਈ ਫੇਰ ਬੋਲ ਦੀਂ।
79736 ਵੀਰੇ, 64363।
64363, ਪਿੰਡ ਚੁੱਘੇ ਖੁਰਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਵੀ ਬਠਿੰਡਾ ਹੀ, ਮਲੋਟ ਰੋਡ ਤੇ ਬਾਈਆਂ ਦਾ ਪਿੰਡ ਆ ਗਿਆ।
ਚੁੱਘੇ ਖੁਰਦ ਵੀਰੇ। ਹਾਂਜੀ
ਉੱਥੋਂ ਸੜਕ ਪਾੜਦੀ ਹੈਗੀ ਇੱਧਰ ਨੂੰ, ਤੁਸੀਂ ਆ ਜਾਣਾ।
ਹਾਂਜੀ
ਰੇਟ ਦੇ ਵਿੱਚ ਵਾਧੇ ਘਾਟੇ ਮੌਕੇ ਤੇ ਜ਼ਰੂਰ ਹੋਣਗੇ ਕਿ ਨਹੀਂ ਬਾਈ?
ਹਾਂਜੀ ਹਾਂਜੀ ਹੋਣਗੇ।
ਤੇ ਜ਼ਰੂਰ ਕਰਿਓ ਬਾਈ ਨਾਲ ਸੰਪਰਕ। ਤਿੰਨ ਝੋਟੀਆਂ ਤਿੰਨੇ ਤੁਹਾਨੂੰ ਚੈੱਕ ਕਰਾਤੀਆਂ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।